ਉਹਦੀ ਇੱਕ ਫਿਲਮ ਹੈ ਦਿਲ ਜਲੇ, ਉਹਦੇ ਵਿੱਚ ਨਾ ਬਹੁਤ ਕਲੋਜ਼ ਸ਼ਾਟ ਨੇ, ਤੁਸੀਂ ਦੇਖਿਓ ਉਹਦੇ ਦੰਦ ਕਿੰਨੇ ਕਾਲੇ ਆ, ਕਿੰਨੀ ਗੰਦਗੀ ਜਮੀ ਹੋਈ ਹੈ, because he was a chain smoker. Shahrukh Khan ਵੀ ਸਾਡਾ ਚੇਨ ਸਮੋਕਰ ਹੈ ਸੀ, ਹੁਣ ਛੱਡ ਗਿਆ ਸ਼ਾਇਦ। ਹਾਂ, ਤੇ ਦੰਦ ਉਹਨਾਂ ਦੇ ਬਹੁਤ ਵਿੰਗੇ ਟੇਢੇ ਵੀ ਸੀਗੇ, ਖਰਾਬ ਵੀ ਸੀਗੇ। ਤੇ ਮੈਂ ਉਹਦੀ ਫਿਲਮਾਂ ਦੀ ਜਰਨੀ ਦੱਸਦਾ, ਮੈਂ ਦੇਖਿਆ ਵੀ ਉਹਦੇ ਦੰਦਾਂ ਨੂੰ ਹੇਠਲਿਆਂ ਨੂੰ ਕੋਈ ਪ੍ਰੋਬਲਮ ਆ ਗਈ ਹੋਊਗੀ, ਮੇਬੀ ਉਹਨੇ ਕਢਾਏ ਆ ਜਾਂ ਕੀ ਆ।
ਸ਼ਾਹਰੁਖ ਖਾਨ ਨੇ?
ਨਹੀਂ, ਅਜੇ ਦੇਵਗਨ ਦੇ, ਹਾਂਜੀ।
ਅਜੇ ਦੇਵਗਨ।
ਹੁਣ ਉਹਨੇ ਹੇਠਲੇ ਦੰਦ ਸਾਰੇ ਮਤਲਬ ਮੇਬੀ ਉਹਨੇ ਬ੍ਰਿਜ ਕਰਾਇਆ ਹੋਇਆ ਸਾਹਮਣੇ ਤੇ ਸਮਾਈਲ ਡਿਜ਼ਾਈਨਿੰਗ ਹੈ, ਉੱਪਰਲੇ ਦੰਦ ਉਹਨੇ ਠੀਕ ਕਰਾਏ ਹੋਏ।
ਉਹਨਾਂ ਨੇ ਵੀ ਸਮਾਈਲ ਡਿਜ਼ਾਈਨਿੰਗ ਕਰਾਈ?
ਬਿਲਕੁਲ ਬਿਲਕੁਲ ਬਿਲਕੁਲ। ਉਹ ਗੱਲ ਵੱਖਰੀ ਹੈ, ਭਾਵੇਂ ਉਹ ਐਡ ਕਰਦਾ ਲੋਕਾਂ ਨੂੰ ਕਿ ਤੰਬਾਕੂ ਲਾਓ, ਲੋਕਾਂ ਦੇ ਦੰਦ ਖਰਾਬ ਕਰਦਾ, ਤੇ ਇਹ ਗਲਤ ਗੱਲ ਹੈ ਵੈਸੇ ਉਹਦੇ ਪੱਖ ਦੀ, ਇਹਨੂੰ ਨਹੀਂ ਕਰਨਾ ਚਾਹੀਦਾ ਇਦਾਂ, ਹੈ ਨਾ ਜੀ। ਲੱਖਾਂ ਕਰੋੜਾਂ ਰੱਬ ਨੇ ਤੁਹਾਨੂੰ ਇੰਨੀ ਮਾਣ ਸ਼ੋਹਰਤ ਬਖਸ਼ੀ ਹੈ, ਇੰਨਾ ਪੈਸਾ ਬਖਸ਼ਿਆ, ਤੇ ਕਿਸੇ ਦੇ ਪੁੱਤ ਨੂੰ ਨਹੀਂ ਮਾੜੇ ਪਾਸੇ ਲਾਉਣਾ ਚਾਹੀਦਾ।
ਗੱਲ ਹੈ ਨਾ, ਜਦੋਂ ਦੰਦ ਉਦਾਂ ਦੇ ਸੀ ਉਦੋਂ ਐਡ ਕੀਤੀ ਨਹੀਂ, ਉਦੋਂ ਲੋਕਾਂ ਨੇ ਦਿਖਾਉਂਦਾ ਨਾ ਵੀ ਤੰਬਾਕੂ ਨਾਲ ਇਦਾਂ ਦੇ ਦੰਦ ਹੋ ਜਾਂਦੇ।
ਆ ਮੇਬੀ ਉਹਨੇ ਬਾਅਦ ਚ ਇਹ ਐਡ ਕਰਨੀ ਹੋਵੇ ਵੀ ਜਦੋਂ ਮੇਰੇ ਵਰਗੇ ਖਰਾਬ ਹੋ ਜਾਣ ਫਿਰ ਆਹ ਟ੍ਰੀਟਮੈਂਟ ਕਰਾਓ, ਇਦਾਂ ਸਿੱਧੇ ਹੋ ਜਾਣਗੇ। ਸੋ ਉਹਨੇ ਸਮਾਈਲ ਡਿਜ਼ਾਈਨਿੰਗ ਕਰਾਈ ਹੈ ਭਾਜੀ। ਸੋ ਆਪਣਾ ਸ਼ਾਹਰੁਖ ਖਾਨ ਦੀ ਤੁਸੀਂ ਗੱਲ ਕੀਤੀ, ਇਹਨੇ ਸਮਾਈਲ ਡਿਜ਼ਾਈਨਿੰਗ ਕਰਾਈ ਹੈ। ਸਲਮਾਨ ਖਾਨ ਦੀ ਪਹਿਲੀ ਫਿਲਮ ਯਾਦ ਕਰੋ, ਮੈਨੇ ਪਿਆਰ ਕੀਆ, ਉਹਦੇ ਚ ਦੰਦਾਂ 'ਚ ਉਹਦੇ ਵਿਰਲ ਹੈ, ਫਰੰਟ ਵਾਲੇ ਦੰਦਾਂ 'ਚ ਗੈਪ ਹੈ।
ਗੈਪ ਹੈ, ਹਨਾ? ਹਾਂ ਹਾਂ
ਹੈ ਨਾ ਜੀ। ਸਾਡੇ ਲੋਕ ਇੱਥੇ ਕਹਿ ਦਿੰਦੇ ਆ ਕਿ ਕਿਸਮਤ ਹੁੰਦੀ ਹੈ ਜਾਂ ਅਸੀਂ
ਦੰਦਾਂ 'ਚ ਗੈਪ ਹੋਵੇ, ਕਹਿੰਦਾ ਕਿਸਮਤ ਬੜੀ ਚੰਗੀ ਹੁੰਦੀ ਹੈ।
ਹਾਂ, ਤੇ ਉਹ ਦੇਖੋ ਹੁਣ ਉਹਦੀ ਸਮਾਈਲ ਕਿਸ ਤਰ੍ਹਾਂ ਦੀ, ਉਹਨਾਂ ਨੇ ਪ੍ਰੋਪਰ ਠੀਕ ਕਰਾਇਆ ਹੈ। ਐਸ਼ਵਰੀਆ ਰਾਏ ਨੇ ਕਰਾਏ ਹੋਇਆ ਹੈ। ਅਨੁਸ਼ਕਾ ਸ਼ਰਮਾ ਵਿਰਾਟ ਕੋਹਲੀ ਦੀ ਵਾਈਫ ਹੈ ਜਿਹੜੀ, ਇਹਦੀ ਪਹਿਲੀ ਫਿਲਮ ਦੇਖੋ ਸ਼ਾਹਰੁਖ ਖਾਨ ਨਾਲ ਆਈ ਸੀ ਸ਼ਾਇਦ,
ਜਿਹੜੀ ਉਹ ਰੱਬ ਨੇ ਬਣਾ ਦੀ,
ਰੱਬ ਨੇ ਬਣਾ ਦੀ ਜੋੜੀ, ਉਹਦੇ 'ਚ ਉਹਦੀ ਸਮਾਈਲ ਦੇਖੋ ਟੇਢੀ ਜਾਂਦੀ ਹੈ, ਇੱਕ ਪਾਸੇ ਦੰਦ ਦਿਖਦੇ, ਇੱਕ ਪਾਸੇ ਟੇਢੀ ਸਮਾਈਲ ਆ ਉਹਦੀ। ਤੇ ਹੁਣ ਦੇਖੋ ਉਹਦੀ ਸਮਾਈਲ ਕਿਆ ਖੂਬਸੂਰਤ ਸਮਾਈਲ ਹੈ, ਟੋਟਲੀ ਸਮਾਈਲ ਡਿਜ਼ਾਈਨਿੰਗ।
ਬਾਲੀਵੁੱਡ ਦੀ ਗੱਲ ਹੋ ਗਈ, ਆਪਾਂ ਆਪਣੇ ਪਾਸੇ ਬਾਲੀਵੁੱਡ 'ਚ ਆ ਜਾਂਦੇ ਆ, ਇੱਥੇ ਵੀ ਲੋਕਾਂ ਨੇ ਕਰਾਈ ਹੋਈ?
ਬਿਲਕੁਲ ਭਾਜੀ ਬਿਲਕੁਲ। ਕੁਝ ਪੰਜਾਬੀ ਫਿਲਮ ਐਕਟਰਸ ਹੈਗੇ ਸਾਡੇ ਪੇਸ਼ੈਂਟਸ ਨੇ, ਆਪਾਂ ਨਾਂ ਨਹੀਂ ਲੈਣਾ ਚਾਹੁੰਦੇ, ਪਟਿਆਲੇ ਦੇ ਨੇ ਕੁਝ ਜਿਨ੍ਹਾਂ ਦੇ ਅਸੀਂ ਟਰੀਟਮੈਂਟਸ ਕੀਤੇ ਹੈ ਜੀ, ਬਹੁਤ ਕਾਮਯਾਬ ਵੀ ਨੇ ਤੇ ਖੁਸ਼ੀ ਹੁੰਦੀ ਹੈ ਦੇਖ ਕੇ। <laughs> ਜਦੋਂ ਅਸੀਂ ਉਹਨਾਂ ਦੀ ਫਿਲਮ ਦੇਖਦੇ ਹਾਂ, ਅਸੀਂ ਆਪਣੇ ਦੰਦ ਠੀਕ ਕੀਤੇ ਦੇਖ ਲੈਂਦੇ ਵੀ ਹਾਂ <laughs> ਠੀਕ ਹੈ।
ਆ ਬੜੇ ਫੇਮਸ ਐਕਟਰਸ ਨੇ ਨੀਰੂ ਬਾਜਵਾ ਆ ਤੁਸੀਂ ਦੱਸੋ ਵੀ ਇਹਨਾਂ ਨੇ ਕੀ ਕੀ ਕਰਾਇਆ।
ਜੀ।
ਓਲਡ ਫੋਟੋ ਵੀ ਆਪਾਂ ਕੱਢ ਲਾਂਗੇ।
ਇਹਨਾਂ ਨੇ ਭਾਜੀ ਇਸ ਫੋਟੋ ਨੂੰ ਦੇਖ ਕੇ ਮੈਂ ਜੋ ਦੱਸ ਸਕਦਾ, ਡੈਂਟਲ ਵਨੀਰਿੰਗ ਕਰਾਈ ਹੋਈ ਹੈ। ਮੈਨੂੰ ਤੁਸੀਂ ਪੁਰਾਣੀ ਫੋਟੋ ਦਿਖਾ ਦਿਓ ਤਾਂ ਮੈਂ ਤੁਹਾਨੂੰ ਬਹੁਤ ਜ਼ਿਆਦਾ ਕੁਝ ਦੱਸ ਦੂੰਗਾ ਜੀ।
ਚਲੋ ਮੈਂ ਪੁਰਾਣੀ ਫੋਟੋ ਦਿਖਾਉਂਦਾ।
ਸਮਾਈਲ ਡਿਜ਼ਾਈਨਿੰਗ ਦੇ ਵਿੱਚ ਡੈਂਟਲ ਵਨੀਰਿੰਗ ਹੁੰਦੀ ਹੈ, ਉਹ ਟ੍ਰੀਟਮੈਂਟ।
ਆਹ ਪੁਰਾਣੀ ਫੋਟੋ।
ਜੀ, ਤੁਸੀਂ ਇਸ ਪੁਰਾਣੀ ਫੋਟੋ ਦੇ ਵਿੱਚ ਦੇਖੋ, ਇਹਨਾਂ ਦੇ ਦੰਦ ਉੱਚੇ ਨੀਵੇਂ ਆ। ਠੀਕ ਹੈ ਜੀ, ਪਰ ਜਿਹੜੀ ਤੁਸੀਂ ਮੈਨੂੰ ਪਹਿਲਾਂ ਫੋਟੋ ਦਿਖਾਈ, ਉਹਦੇ ਚ ਦੰਦ ਬਿਲਕੁਲ ਪਲੇਨ ਹੈ, ਹਨਾ, ਇੱਕ ਲਾਈਨ 'ਚ।
ਬਿਲਕੁਲ ਬਿਲਕੁਲ ਸਟ੍ਰੇਟ, ਬਿਲਕੁਲ ਪਲੇਨ ਹੈ।
ਸੋ ਇਹਦਾ ਮਤਲਬ ਹੋ ਸਕਦਾ ਇਹਨਾਂ ਨੇ ਪਹਿਲਾਂ ਡੈਂਟਲ ਅਲਾਈਨਰਸ ਪਵਾਏ ਹੋਣ, ਡੈਂਟਲ ਅਲਾਈਨਮੈਂਟ ਕਰਾਈ ਹੈ, ਦੰਦ ਸਿੱਧੇ ਕਰਾਏ ਆ।
ਹੂੰ
ਤੇ ਉਸ ਤੋਂ ਬਾਅਦ ਜੇ ਦੰਦਾਂ ਦਾ ਸਰਫੇਸ ਰਫ ਹੋਊਗਾ ਤਾਂ ਉੱਤੇ ਡੈਂਟਲ ਲੈਮੀਨੇਸ਼ਨ, ਜਿਹਨੂੰ ਡੈਂਟਲ ਵਨੀਰਿੰਗ ਕਹਿ ਦਿੰਦੇ ਆ।
ਹੂੰ
ਉਹਦੇ 'ਚ ਡੈਂਟਲ ਵਨੀਰਿੰਗ ਦੇ ਵਿੱਚ ਅਸੀਂ ਦੰਦਾਂ ਨੂੰ ਕਿੰਨਾ ਦਿਸਣਾ ਹੈ, ਕਿੰਨਾ ਮੋਟਾ, ਕਿੰਨਾ ਪਤਲਾ ਚਾਹੀਦਾ, ਕਿਹੜਾ ਦੰਦ ਕਿੰਨਾ ਚਾਹੀਦਾ, ਉਹ ਸਾਰਾ ਡਿਜ਼ਾਈਨ ਕਰ ਦਿੰਦੇ ਆ।
ਹੂੰ ਹੂੰ
ਸੋ ਉਹਦੇ ਨਾਲ ਅੱਜ ਕੱਲ੍ਹ ਤਾਂ ਲੋਕੀ ਸਾਡੇ ਕੋਲ ਇਹ ਵੀ ਡਿਮਾਂਡ ਲੈ ਕੇ ਆਉਂਦੇ ਕਿ ਜੀ ਮੈਨੂੰ ਕੁੜੀਆਂ ਖਾਸ ਕਰਕੇ ਕਿ ਮੈਨੂੰ ਉਸ ਐਕਟਰਸ ਕੇ ਜੈਸੇ दांत चाहिए, ਉਹ ਵਾਲੀ ਸਮਾਈਲ ਚਾਹੀਏ। ਤੋ ਸਾਨੂੰ ਥੋੜੀ ਹੋਰ ਮਿਹਨਤ ਕਰਨੀ ਪੈਂਦੀ ਹੈ ਉਹਨਾਂ ਦੇ ਦੰਦ।
ਕਰ ਦਿੰਦੇ ਹੋ?
ਹਾਂ, ਬਹੁਤ ਹੱਦ ਤੱਕ,
ਕਈ ਕਹਿੰਦੇ ਹੋਣੇ ਸਾਨੂੰ ਐਸ਼ਵਰਿਆ ਰਾਏ ਵਰਗੀ ਸਮਾਈਲਿੰਗ ਚਾਹੀਦੀ, ਕੋਈ ਕਹਿੰਦਾ ਕਰੀਨਾ ਕਪੂਰ ਵਰਗੀ।
ਬਹੁਤ ਹੱਦ ਤੱਕ। ਉਹ ਸਾਡੇ ਕੋਲ ਸਾਡੇ ਕੋਲੇ ਉਹ ਫੋਟੋ ਕ੍ਰੌਪ ਕਰਕੇ ਸਮਾਈਲ ਲੈ ਕੇ ਆਉਂਦੀਆਂ ਤੇ ਉਹ ਸਾਨੂੰ ਦਿਖਾਉਂਦੇ ਆ, ਦੱਸਦੇ ਆ।
ਇਹ ਐਕਟਰ ਨੂੰ ਤਾਂ ਪਛਾਣ ਹੀ ਗਏ ਹੋਣੇ।
<laughs> ਬੀਨੂ ਢਿੱਲੋਂ ਜੀ।
ਹੂੰ
ਹਾਂਜੀ, ਤੁਸੀਂ ਜਿਹੜੀ ਫੋਟੋ ਵੀ ਦਿਖਾ ਰਹੇ ਹੋ, ਮੈਂ ਫੋਟੋ ਦੇਖ ਕੇ ਦੱਸ ਦਿੰਦਾ ਭਾਜੀ, ਇਹ ਫੋਟੋ 2010 ਤੋਂ ਪਹਿਲਾਂ ਦੀ ਹੈ ਬਾਈ ਜੀ ਦੀ।
ਇੰਨਾ ਪਤਾ ਤੁਹਾਨੂੰ?
ਸਾਡੇ ਪੇਸ਼ੈਂਟ ਰਹੇ ਨੇ ਜੀ ਇਹ।
ਅੱਛਾ, ਇਹ ਪੇਸ਼ੈਂਟ ਰਹੇ।
<laughs> ਬੈਕ 2010 ਦੀ ਗੱਲ ਹੈ। ਬਹੁਤ ਹੀ ਅੱਛੇ ਇਨਸਾਨ, ਬਹੁਤ ਵਧੀਆ ਬੰਦੇ ਤੇ ਬਹੁਤ ਅੱਛੀ ਸਮਾਈਲ ਹੈ ਇਹਨਾਂ ਦੀ ਹੁਣ। ਸੋ ਇਹਨਾਂ ਦੇ ਅਸੀਂ ਕੁਝ ਟਰੀਟਮੈਂਟਸ ਕੀਤੇ ਸੀਗੇ। ਹਾਂਜੀ, ਵੈਰੀ ਹੈਪੀ।
ਕੀ ਕੀ <laughs> ਉਹ ਤੁਸੀਂ ਰਿਵੀਲ ਨਹੀਂ ਕਰਨਾ, ਬਟ ਹੁਣ ਇਹਨਾਂ ਦੀ ਸਮਾਈਲ ਇਸ ਹਿਸਾਬ ਨਾਲ ਤਾਂ ਬੜੀ ਵਧੀਆ।
ਨਹੀਂ, ਬਹੁਤ ਹੀ ਡਿਟੇਲ। ਹਾਂ, ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ, ਪਰਫੈਕਟ।
ਪਰਫੈਕਟ ਹੈ।
ਹਾਂ, ਸਾਡੇ ਕੋਲੇ ਮਿਸਟਰ ਨਰਿੰਦਰ ਸਿੰਘ ਕਪੂਰ ਜੀ ਨੂੰ ਸ਼ਾਇਦ ਤੁਸੀਂ ਜਾਣਦੇ ਹੋਵੋ, ਸਾਹਿਤਕਾਰ ਨੇ ਪੰਜਾਬੀ ਦੇ ਬਹੁਤ ਵੱਡੇ।
ਹਾਂ, ਬੜੇ ਵੱਡੇ ਸਾਹਿਤਕਾਰ ਹੈ ਨਰਿੰਦਰ ਸਿੰਘ ਕਪੂਰ।
ਹਾਂ, ਉਹ ਸਾਡੇ ਤੇ ਭਰੋਸਾ ਕਰਦੇ ਆ, ਸਾਡੇ ਪੇਸ਼ੈਂਟ ਨੇ ਜੀ ਉਹ।
ਅੱਛਾ।
ਨਰਿੰਦਰ ਸਿੰਘ ਕਪੂਰ ਜੀ, ਤੇ ਬੜਾ ਚੰਗਾ ਲੱਗਦਾ ਹੈ।
ਹੂੰ
ਉਹਨਾਂ ਦੇ ਵਾਈਫ ਪਿੱਛੇ ਜੇ ਚਲੋ ਥੋੜ੍ਹਾ ਜਿਹਾ ਬਿਮਾਰ ਸੀਗੇ ਉਹ, ਤਾਂ ਉਹਨਾਂ ਦਾ ਟਰੀਟਮੈਂਟ ਪਰਮੀਸ਼ ਵਰਮਾ ਜੀ ਨੇ, ਉਹਨਾਂ ਦੇ ਫਾਦਰ ਸਤੀਸ਼ ਵਰਮਾ ਜੀ, ਪੂਰੀ ਫੈਮਿਲੀ ਸਾਡੇ ਨਾਲ ਜੁੜੀ ਹੋਈ ਹੈ ਜੀ। ਸੋ ਬੜਾ ਚੰਗਾ ਲੱਗਦਾ ਹੈ।
ਹੂੰ ਆ ਵੀ ਇੱਕ ਫੋਟੋ ਹੈ ਪੁਰਾਣੀ ਐਕਟਰ।
ਗਿੱਪੀ ਗਰੇਵਾਲ ਜੀ।
ਹੂੰ ਨਵੀਂ ਵੀ ਕੱਢ ਕੇ ਦਿਖਾਉਂਦਾ, ਇਹ ਪੁਰਾਣੀ ਤੁਹਾਡੇ ਮੂਹਰੇ ਰੱਖੀ ਹੈ।
ਹਾਂ ਬਿਲਕੁਲ ਭਾਜੀ, ਸਮਾਈਲ ਡਿਜ਼ਾਈਨਿੰਗ, ਡੈਂਟਲ ਵਨੀਰਿੰਗ ਜਿਹਨੂੰ ਕਹਿੰਦੇ ਨੇ, 101%।
ਹੂੰ
ਤੇ ਇਹ ਕੋਈ ਗੁਨਾਹ ਨਹੀਂ ਹੈ, ਇਹ ਹਰ ਬੰਦੇ ਨੂੰ ਸੋਚ, ਜੇ ਕੋਈ ਬੰਦਾ ਕਰਾ ਸਕਦਾ ਤਾਂ ਕਰ ਲੈਣਾ ਚਾਹੀਦਾ। ਭਾਜੀ ਇੱਕੋ ਵਾਰੀ ਤੁਸੀਂ ਜਨਮ ਲੈਣਾ ਹੈ, ਤੁਸੀਂ ਲੱਖ, 1.5 ਲੱਖ, 2 ਲੱਖ ਰੁਪਈਆ ਅਸੀਂ ਫੋਨ ਤੇ ਲਾ ਦਿੰਦੇ ਹਾਂ,
ਬਿਲਕੁਲ ਸਹੀ।
ਬਿਲਕੁਲ ਲਾ ਦਿੰਦੇ ਆ ਨਾ ਜੀ?
ਬਿਲਕੁਲ।
ਤੇ ਉਹ ਸਾਲ ਬਾਅਦ ਉਹ ਆਊਟਡੇਟਡ ਹੋ ਜਾਂਦਾ ਹੈ।
ਨਵਾਂ ਲੈਂਦੇ ਆ ਫਿਰ।
ਤੇ ਲੈਣੇ ਕਾਹਦੇ ਵਾਸਤੇ ਆਪਾਂ ਵੱਡਾ ਮਹਿੰਗਾ ਫੋਨ? ਆਪਾਂ ਕੰਪਨੀ ਦਾ ਵੀ ਨਾਂ ਨਹੀਂ ਲੈਂਦੇ, ਇੰਪ੍ਰੈਸ ਕਰਨ ਵਾਸਤੇ। ਇਹ ਭਾਜੀ ਤੁਹਾਡੇ ਲੋਕਾਂ ਨੂੰ ਪੋਜ਼ਿਟਿਵਲੀ ਇੰਪ੍ਰੈਸ ਵੀ ਕਰੇਗਾ, ਤੁਹਾਡਾ ਪ੍ਰਭਾਵ ਵੀ ਪਾਏਗਾ ਤੇ ਸਭ ਤੋਂ ਵੱਡੀ ਗੱਲ ਹੈ, ਤੁਹਾਡੇ ਦੰਦਾਂ ਨੂੰ ਬਚਾਏਗਾ ਵੀ। ਤੁਸੀਂ ਸਮਾਈਲ ਡਿਜ਼ਾਈਨ ਕਰਾ ਲਿਆ, ਵਿੰਗੇ ਟੇਢੇ ਦੰਦਾਂ ਨੂੰ ਸਿੱਧੇ ਕਰਾ ਲਿਆ, ਹੁਣ ਖਾਣਾ ਨਹੀਂ ਫਸੂਗਾ ਵਿੱਚ। ਖਾਣਾ ਨਹੀਂ ਫਸੂਗਾ ਤਾਂ ਤੁਹਾਡੇ ਮਸੂੜੇ ਠੀਕ ਰਹਿਣਗੇ, ਤੁਹਾਡੇ ਦੰਦ ਠੀਕ ਰਹਿਣਗੇ। ਤੁਸੀਂ ਸਮਾਈਲ ਕਰੋਗੇ, ਸਪੋਜ਼ ਕਰੋ ਤੁਸੀਂ ਬਿਜ਼ਨਸਮੈਨ ਹੋ, ਤੁਸੀਂ ਕਿਤੇ ਡੀਲ ਤੇ ਹੋ, ਤੁਹਾਡੀ ਸਮਾਈਲ ਅੱਛੀ ਹੈ, ਤੁਸੀਂ ਸਾਹਮਣੇ ਵਾਲੇ ਨੂੰ ਉਹ ਕਰਦੇ ਹੋ, ਕਨਵਿੰਸ ਕਰਦੇ ਹੋ। ਜੋ ਬੰਦਾ ਸਮਾਈਲ ਕਰੇਗਾ, ਉਹ ਬੰਦਾ ਜ਼ਿਆਦਾ ਸਕਸੈਸਫੁਲ ਹੋਏਗਾ। ਮੁੱਕਦੀ ਗੱਲ ਇਹ ਹੈ। ਹੁਣ ਤੁਸੀਂ ਆਪਣੇ ਮਨ 'ਚ ਲੈ ਆਓ, ਜਿੰਨੇ ਸਕਸੈਸਫੁਲ ਲੋਕ ਨੇ, ਸਮਾਈਲ ਕਰਨਗੇ।
ਇਮੇਜ ਬਣਾ ਲਓ ਇੱਕ ਉਹਨਾਂ ਦੀ ਜੀ।
ਹਾਂਜੀ ਭਾਜੀ, ਉਹ
ਬਣਾਉਂਦੇ ਨਾ ਹਰ ਕਿਸੇ ਦੀ, ਸਾਨੂੰ ਜੇ ਇਮੇਜ ਵੀ ਬਣਾਵਾਂਗੇ ਨਾ, ਸਮਾਈਲ ਵਾਲੀ ਜਿਹੜੀ ਇਮੇਜ।
ਸਮਾਈਲ ਆਏਗੀ ਭਾਜੀ ਤੁਹਾਡੇ ਮਨ 'ਚ, ਬਿਲਕੁਲ ਆਏਗੀ।
ਮੈਨੂੰ ਲੱਗਦਾ ਇਸ ਪੋਡਕਾਸਟ ਤੋਂ ਬਾਅਦ ਮੈਂ ਵੀ ਤੁਹਾਡੇ ਵਾਂਗ ਹੀ ਸੋਚਣਾ ਸ਼ੁਰੂ ਕਰ ਦੂੰਗਾ, ਹਰ ਕਿਸੇ ਦੀ ਸਮਾਈਲ ਦੇਖੂੰਗਾ।
ਬਿਲਕੁਲ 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 ਸਮਾਈਲ ਬਹੁਤ ਭਾਜੀ।
ਮੈਨੂੰ ਨਾ ਇੱਕ ਸਵਾਲ ਆਇਆ ਦਿਮਾਗ ਦੇ ਵਿੱਚ, ਅੱਜ ਕੱਲ ਸੌਫਟ ਡਰਿੰਕਸ ਦਾ ਜ਼ਮਾਨਾ। ਅਸੀਂ ਜਿੱਥੇ ਜਾਂਦੇ ਆ, ਘਰਾਂ ਦੇ ਵਿੱਚ ਜਾਂਦੇ ਆ, ਪਹਿਲਾਂ ਹੁੰਦਾ ਸੀ ਵੀ ਚਲੋ ਘਰ ਦੇ ਵਿੱਚ ਚਾਟੀ ਦੀ ਲੱਸੀ ਹੁੰਦੀ ਸੀ, ਘਰਾਂ ਦੇ ਵਿੱਚ ਬਣਾਈ ਹੁੰਦੀ ਸੀ ਜਾਂ ਉਸੇ ਟਾਈਮ ਬਣਾ ਕੇ ਵੀ ਦੇ ਦਿੰਦੇ। ਚਲੋ ਚਾਟੀ ਦੀ ਲੱਸੀ ਨੂੰ ਟਾਈਮ ਲੱਗਦਾ ਜਾਂ ਕਿਸੇ ਪ੍ਰਕਾਰ ਨਾਲ ਕੋਈ ਵੀ ਜਿਹੜੀ ਆ ਸੌਫਟ ਡਰਿੰਕ ਨਹੀਂ ਹੁੰਦੀ ਸੀ। ਲੱਸੀ ਜਿਹੜੀ ਆ ਜਾਂ ਤਾਂ ਨਮਕੀਨ ਦਿੱਤੀ ਜਾਂਦੀ ਸੀ ਜਾਂ ਹੋਰ ਵੀ ਸਾਡੇ ਕੋਲ ਇਹੋ ਜਿਹੀਆਂ ਡਰਿੰਕਸ ਸੀਗੀਆਂ ਜਿਹੜੀਆਂ ਸਾਡੀਆਂ ਆਪ ਦੀਆਂ ਸੀ, ਪੰਜਾਬੀਆਂ ਦੀ ਸੀ ਜਾਂ ਭਾਰਤੀਆਂ ਦੀ ਸੀ, ਉਹ ਸਰਵ ਕੀਤੀ ਜਾਂਦੀ ਸੀ। ਪਰ ਹੁਣ ਸਾਨੂੰ ਲੱਗਦਾ ਵੀ ਸਾਡੇ ਕੋਲ ਸ਼ਾਇਦ ਸਮਾਂ ਘੱਟ ਹੈ, ਅਸੀਂ ਸੌਫਟ ਡਰਿੰਕਸ ਪ੍ਰੈਫਰ ਕਰ ਦਿੰਦੇ ਹਾਂ। ਕਿੰਨੀ ਕੁ ਘਾਤਕ ਹੋ ਸਕਦੀ ਹੈ?
ਬਿਲਕੁਲ।
ਸਵਾਲ ਮੇਰਾ ਥੋੜਾ ਜਿਹਾ ਲੰਬਾ ਹੈ ਕਿਉਂਕਿ ਦੋ ਸਵਾਲ ਵਿੱਚ ਐਡ ਹੁੰਦੇ ਆ। ਇੱਕ ਇਹ ਵੀ ਦੇਖਣ ਦੇ ਵਿੱਚ ਆਂਦਾ, ਬੱਚਿਆਂ ਨੂੰ, ਬੱਚੇ ਹਜੇ 3-4 ਸਾਲ ਦੇ ਹੋਏ ਹੁੰਦੇ ਆ ਤੇ ਉਹਨਾਂ ਨੂੰ ਅਸੀਂ ਸੌਫਟ ਡਰਿੰਕਸ ਤੇ ਲਾ ਦਿੰਦੇ ਆ, ਉਹਨਾਂ ਨੂੰ ਅਸੀਂ ਚਿਪਸ ਦੇ ਦਿੰਦੇ ਆ, ਉਹਨਾਂ ਨੂੰ ਇਹੋ ਜਿਹੇ ਸਨੈਕਸ ਦੇ ਦਿੰਦੇ ਆ। ਇੱਕ ਦੰਦਾਂ ਵਾਸਤੇ ਕਿੰਨੇ ਕੁ ਖਤਰਨਾਕ ਹੁੰਦੇ?
ਭਾਜੀ, ਦੰਦਾਂ ਲਈ ਜੇ ਕੋਈ ਸਭ ਤੋਂ ਖਤਰਨਾਕ ਚੀਜ਼ ਹੈ ਤਾਂ